ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ। ਰਹਾਂਗੇ। ਪੁਰਾਣੀ ਪੈਨਸ਼ਨ ਬਹਾਲ ਕਰੋ। ਯੂਪੀਐਸ ਨਹੀਂ ਮਨਜ਼ੂਰ। ਪੁਰਾਣੀ ਪੈਨਸ਼ਨ ਬਹਾਲ ਕਰੋ। ਅਸੀਂ ਲੋਕ ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਲੜਦੇ ਲੋਕ ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਸਕੀਮ ਬੰਦ ਕਰੋ। ਨਵੀਂ ਪੈਨਸ਼ਨ ਸਕੀਮ ਬੰਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਪੰਜਾਬ ਸਰਕਾਰ ਹਾਏ ਹਾਏ। ਮੰਗਾਂ ਨਾ ਮੰਨ, ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸੀਨਾ ਜ਼ੋਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ। ਰੱਦ ਕਰੋ, ਰੱਦ ਕਰੋ। ਆਵਾਜ਼ ਦੋ, ਆਵਾਜ਼ ਦੋ।
ਕਿਆ ਨਾਮ ਹੈ ਸਰ ਤੁਹਾਡਾ?
ਮੇਰਾ ਸਰ ਪ੍ਰਿੰਸ ਗੜਦੀਵਾਲਾ, ਜ਼ਿਲ੍ਹਾ ਪ੍ਰਧਾਨ, ਵਾਈਸ ਜ਼ਿਲ੍ਹਾ ਪ੍ਰਧਾਨ, ਪੁਰਾਣੀ ਪੈਨਸ਼ਨ ਸੰਘਰਸ਼ ਕਮੇਟੀ ਹੁਸ਼ਿਆਰਪੁਰ।
ਮੁਲਾਜ਼ਮਾਂ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਜੀ, ਕੀ ਕਾਰਨ ਹੈ ਜੀ?
ਸਰ, ਕਾਰਨ ਇੱਕ ਹੀ ਆ ਕਿ ਸਰਕਾਰ ਨੇ ਜੋ ਆਪਣਾ ਝੂਠਾ ਨੋਟੀਫਿਕੇਸ਼ਨ ਕੀਤਾ ਸੀ, ਉਹ ਹਾਲੇ ਤਾਈਂ ਲਾਗੂ ਨਹੀਂ ਹੋਇਆ। ਆ ਪਿਛਲੀ ਦੀਵਾਲੀ ਤੇ, ਯਾਨੀ ਕਿ 2022 ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਪੁਰਾਣੀ ਪੈਨਸ਼ਨ ਅਸੀਂ ਦੀਵਾਲੀ ਤੇ ਤੋਹਫਾ ਦੇਵਾਂਗੇ। 3 ਸਾਲ ਬੀਤੇ ਜਾਣ ਤੇ ਵੀ ਇਹਨਾਂ ਨੇ ਕੁਝ ਨਹੀਂ ਕੀਤਾ। ਜਦੋਂ ਅਸੀਂ ਇਹਨੂੰ ਪੁੱਛਣ ਜਾਂਦੇ ਆ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ। ਪਿੱਛੇ ਜੇ ਅਸੀਂ ਟਾਂਡੇ ਵੀ ਇਹਨਾਂ ਨੂੰ ਪੁੱਛਣ ਗਏ ਸੀਗੇ, ਇਹਨਾਂ ਨੇ ਸਾਨੂੰ ਜੇਲ੍ਹ 'ਚ ਸੁੱਟ ਦਿੱਤਾ। ਸਾਡੇ ਜਿੰਨੇ ਵੀ ਮੁਲਾਜ਼ਮ ਆ, ਇਹਨਾਂ ਨੇ ਇੰਨੇ ਕੁ ਪਰੇਸ਼ਾਨ ਕੀਤੇ, ਜੇ ਅਸੀਂ ਕਿਤੇ ਸੰਘਰਸ਼ ਰੱਖਦੇ ਆ, ਰਾਤ ਨੂੰ ਸਾਨੂੰ ਘਰਾਂ ਦੇ ਵਿੱਚੋਂ ਡੱਕ ਲੈਂਦੇ ਆ, ਪੁਲਿਸ ਸਟੇਸ਼ਨ ਦੇ ਵਿੱਚ ਲੈ ਕੇ ਜਾਂਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਇੱਕ ਆਮ ਜਨਤਾ ਦੀ ਸਰਕਾਰ ਸੀਗੀ, ਅਸੀਂ ਆਮ ਬੰਦਿਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਮੁਲਾਜ਼ਮਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਬਦਲਾਅ ਦੇ ਨਾਂ ਤੇ। ਇਹਨਾਂ ਨੇ ਇੱਕ ਬਦਲਾਅ ਨਹੀਂ ਕੀਤਾ, ਇਹਨੇ ਸਾਡੇ ਨਾਲ ਇੱਕ ਤਾਂ ਸਿਰਫ ਬਦਲਾ ਲੈਣ ਦੀ ਨੀਤੀ ਅਪਣਾਈ ਆ, ਕਿਉਂਕਿ ਬਦਲਾ ਹਮੇਸ਼ਾ ਅਸੀਂ ਇਹਨਾਂ ਤੇ ਇੰਨਾ ਵਿਸ਼ਵਾਸ ਕਰਕੇ ਆਮ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਨੇ ਉਹਨਾਂ ਤੇ ਖਰੇ ਹੀ ਨਹੀਂ ਉਤਰੇ ਆ। ਸਿਰਫ ਤਾਂ ਸਿਰਫ ਇੱਕ ਜਿੱਦਾਂ ਕਹਿੰਦੇ ਕਿ ਕਾਮੇਡੀ ਦੇ ਵਿੱਚ ਕਿੰਗ ਹੁੰਦੇ ਆ ਭੰਡ ਆ, ਇਹਨੇ ਸਿਆਸਤ ਦੇ ਵਿੱਚ ਵੀ ਆ ਕੇ ਦੱਸਤਾ ਕਿ ਭੰਡ ਭੰਡ ਹੀ ਹੁੰਦਾ ਤੇ ਜਾਣੀ ਕਿ ਸਿਆਸਤਦਾਨ ਸਿਆਸਤਦਾਨ ਹੀ ਹੁੰਦਾ। ਇਹਨਾਂ ਦੇ ਵਿੱਚ ਕੋਈ ਹੈ ਨਹੀਂ। ਉਹ ਸਵੇਰੇ ਆ, ਸਵੇਰੇ ਹੀ ਝੂਠ ਮਾਰਨੇ ਚਾਲੂ ਕਰ ਦਿੰਦੇ ਆ, ਸ਼ਾਮ ਨੂੰ ਇਹਨਾਂ ਨੂੰ ਆਹ ਨਹੀਂ ਪਤਾ ਲੱਗਦਾ ਕਿ ਸਵੇਰੇ ਇਹਨਾਂ ਨੇ ਕੀ ਕਿਹਾ ਸੀ ਤੇ ਸ਼ਾਮ ਨੂੰ ਇਹਨਾਂ ਨੇ ਕੀ ਕਰਨਾ, ਕਿਉਂਕਿ ਇਹਨਾਂ ਦੀ ਕਹਿਣੀ ਔਰ ਕਥਨੀ ਦੇ ਵਿੱਚ ਬਹੁਤ ਅੰਤਰ ਆ। ਜੇ ਇਹਨਾਂ ਨੂੰ ਉੱਦਾਂ ਪੁੱਛਿਆ ਜਾਵੇ ਮੀਡੀਆ ਦੇ ਵਿੱਚ, ਕਹਿੰਦੇ ਖਜ਼ਾਨਾ ਸਾਡਾ ਜੀ ਭਰਿਆ। ਜਦੋਂ ਮੁਲਾਜ਼ਮਾਂ ਦੀ ਗੱਲ ਆਉਂਦੀ ਆ, ਆਮ ਜਨਤਾ ਦੀ ਆਉਂਦੀ ਆ, ਫੇਰ ਕਹਿੰਦੇ ਜੀ ਹੈ ਨਹੀਂ। ਪਿੱਛੇ ਜੇ ਆ ਦੇਖੋ ਜੀ, ਮੋਦੀ ਉਹਨਾਂ ਨੂੰ ਕਹੀ ਜਾਂਦੇ ਕਿ ਸਾਨੂੰ ਪੈਸੇ ਨਹੀਂ ਪਾਏ ਇਹਨਾਂ ਨੂੰ। ਇਹਨਾਂ ਨੂੰ ਆਹ ਪੁੱਛੇ ਕਿ ਸਾਡੇ ਜਿਹੜੇ ਆਪਣਾ ਇੱਥੇ ਟੈਕਸ ਦੇ ਪੈਸੇ ਉਹ ਕਿੱਥੇ ਜਾਣਦੇ ਆ? ਸਾਡੇ ਜਿਹੜੇ ਤੁਸੀਂ ਆਪਣੇ, ਜੇ ਇਹਨਾਂ ਨੇ ਆਪਣੀ ਪੈਨਸ਼ਨ ਦੀ ਗੱਲ ਕਰੋ, ਮੰਨ ਲਓ ਕਿ ਸਾਨੂੰ ਇੰਨੀ ਵਧੀਆ ਪੈਨਸ਼ਨ ਦਿੱਤੀ ਐਨਪੀਐਸ ਇਹਨਾਂ ਨੇ, ਮੈਂ ਇਹਨਾਂ ਨੂੰ ਆਹੀ ਦੱਸਣਾ ਚਾਹੁੰਦਾ, ਜੇ ਇੰਨੀ ਵਧੀਆ ਤਾਂ ਤੁਸੀਂ ਕਿਉਂ ਨਹੀਂ ਲੈਂਦੇ? ਇੱਕ ਐਮਐਲਏ ਸਿਰਫ ਇੱਕ ਦਿਨ ਲਈ ਐਮਐਲਏ ਬਣਦਾ ਜਾਂ ਐਮਪੀ ਬਣਦਾ, ਉਹਨੂੰ ਪੁਰਾਣੀ ਪੈਨਸ਼ਨ ਮਿਲ ਜਾਂਦੀ ਹੈ, ਸਾਰੀਆਂ ਫੈਸਿਲਿਟੀਆਂ ਮਿਲ ਜਾਂਦੀਆਂ। ਮੈਂ ਸਰਕਾਰ ਨੂੰ ਆਹੀ ਪੁੱਛਣਾ ਚਾਹੁੰਦਾ, ਸੈਂਟਰ ਨੂੰ ਵੀ ਤਾਂ ਪੰਜਾਬ ਸਰਕਾਰ ਨੂੰ ਵੀ, ਜੇ ਇੰਨੀ ਵਧੀਆ ਤੇ ਆਪਣੇ ਤੇ ਕਿਉਂ ਨਹੀਂ ਲਾਗੂ ਕਰਦੇ, ਸਾਡੇ ਤੇ ਕਿਉਂ ਲਾਗੂ ਕੀਤੀ ਆ? ਕਿਤੇ ਨਾ ਕਿਤੇ ਆ ਚੋਰ ਨੀਤੀ ਆ ਇਹਨਾਂ ਦੀ ਵਿੱਚ, ਇਹਨਾਂ ਦੇ ਦਿਲ ਦੇ ਵਿੱਚ ਕਾਲਾ। ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਅਸੀਂ ਦੱਸ ਦਵਾਂਗੇ ਕਿ ਮੁਲਾਜ਼ਮ ਕੀ ਚੀਜ਼ ਆ, ਕਿਉਂਕਿ ਮੁਲਾਜ਼ਮਾਂ ਨੇ ਜੇ ਇਹਨਾਂ ਦੀਆਂ 92 ਸੀਟਾਂ ਆਈਆਂ, ਕਿਉਂਕਿ ਮੁਲਾਜ਼ਮ ਸਿਰ ਤੇ ਬਿਠਾਣਾ ਵੀ ਜਾਣਦੇ ਆ ਤੇ ਇਹ ਸਿਰ ਤੋਂ ਲਾਹਣਾ ਵੀ ਜਾਣਦੇ ਆ। ਇਹਨਾਂ ਸ਼ਬਦਾਂ ਦੇ ਵਿੱਚ ਮੈਂ ਆਹੀ ਸਰਕਾਰ ਨੂੰ ਹੁਣ ਬੇਨਤੀ ਨਹੀਂ ਕਰਨਾ ਚਾਹੁੰਦਾ, ਚੇਤਾਵਨੀ ਆ ਭਗਵੰਤ ਮਾਨ ਸਾਹਿਬ ਨੂੰ ਕਿ ਸਾਡੀ ਪੈਨਸ਼ਨ ਛੇਤੀ ਤੋਂ ਛੇਤੀ ਲਾਗੂ ਕਰੇ। ਜੇ ਨਹੀਂ ਕਰੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਜਾਣਗੇ, ਅਸੀਂ ਇਹਨਾਂ ਦਾ ਘਰ ਦਾ ਯਾਨੀ ਕਿ ਕਹਿ ਲਓ ਘਿਰਾਓ ਵੀ ਕਰਾਂਗੇ, ਇਹਨਾਂ ਦੇ ਘਰ ਤਾਈਂ ਵੀ ਜਾਵਾਂਗੇ। ਸਾਨੂੰ ਇਹ ਜੇਲ੍ਹਾਂ 'ਚ ਸੁੱਟ ਦੇ, ਜਿੱਥੇ ਮਰਜ਼ੀ ਲੈ ਜਾਵੇ, ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ। ਇਹਨਾਂ ਸ਼ਬਦਾਂ ਦੇ ਵਿੱਚ ਮੈਂ ਨਿਊਜ਼ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ, ਜਿਹੜੇ ਸਾਡੀ ਆਵਾਜ਼ ਪੰਜਾਬ ਸਰਕਾਰ ਤਾਈਂ ਲੈ ਕੇ ਜਾਂਦੇ ਆ, ਆਮ ਜਨਤਾ ਤਾਈਂ, ਕਿਉਂਕਿ ਸਾਡੀ ਆਵਾਜ਼ ਇੱਕ ਨਿਊਜ਼ ਚੈਨਲ ਹੀ ਵਧੀਆ ਢੰਗ ਦੇ ਨਾਲ ਲੈ ਕੇ ਜਾ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।